ਗੁਰਾਇਆ ਪੁਲਿਸ ਨੇ ਮੇਨ ਹਾਈਵੇ ਤੇ ਰਾਹ ਜਾਂਦੇ ਲੋਕਾਂ ਦੇ ਨਾਲ ਲੁੱਟਖੋਹ ਕਰਨ ਵਾਲੇ ਗਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਂਚ ਅਧਿਕਾਰੀ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਪਾਸੋਂ ਲੁੱਟੇ ਹੋਏ ਤੇਰਾਂ ਮੋਬਾਈਲ ਫੋਨ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਦੋਵੇਂ ਨਸ਼ੇ ਦੀ ਪੂਰਤੀ ਦੇ ਲਈ ਰਾਹ ਜਾਂਦੇ ਅਤੇ ਮੇਨ ਰੋਡ ਤੇ ਜਾਂਦੇ ਵਹੀਕਲਾਂ ਨੂੰ ਜੋ ਹੈ ਇਸ਼ਾਰਾ ਦੇ ਕੇ ਰੋਕਦੇ ਸਨ, ਤਾਂ ਇਹ ਦਾਤਰ ਜਾਂ ਹੋਰ ਹਥਿਆਰਾਂ ਦੀ ਨੋਕ ਤੇ ਫਿਰ ਉਹਨਾਂ ਪਾਸੋਂ ਮੋਬਾਈਲ ਅਤੇ ਨਕਦੀ ਲੁੱਟ ਲੈਂਦੇ ਸਨ।
ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਚਲਾਈ ਗਈ ਵਿਸ਼ੇਸ਼ ਮੁਹਿੰਮ, ਜਿਸ ਦੇ ਤਹਿਤ ਇੰਸਪੈਕਟਰ ਸਿਕੰਦਰ ਸਿੰਘ ਐਸਐਚਓ ਗੁਰਾਇਆ ਤੇ ਉਹਦੀ ਟੀਮ ਵੱਲੋਂ ਇੰਟਰ ਡਿਸਟ੍ਰਿਕਟ ਗੈਂਗ ਜਿਹੜਾ ਇਹ ਫੜਿਆ ਗਿਆ। ਇਹ ਦੋਨੇ ਲੇਡੀਜ਼ ਤੇ ਜੈਂਟਸ ਹੈਗੇ ਨੇ, ਜਿਹੜੇ ਕਿ ਰਾਤ ਵੇਲੇ, ਰਾਤ ਦੇ ਸਮੇਂ ਜਿਹੜਾ ਵਾ ਉਹ ਜਦੋਂ ਰਾਹਗੀਰ ਜਾਂਦੇ ਸੀ, ਉਹਨਾਂ ਨੂੰ ਦਾਤਰ ਦੀ ਨੋਕ ਤੇ ਉਹਨਾਂ ਨਾਲ ਲੁੱਟਾਂ ਖੋਹਾਂ ਕਰਦੇ ਸਨ। ਇਹ ਮੇਨ ਇਹਨਾਂ ਦਾ ਜਿਹੜਾ ਮੇਜਰ ਏਰੀਆ ਸੀ ਕੰਮ ਕਰਨ ਦਾ, ਉਹ ਗੁਰਾਇਆ, ਫਿਲੌਰ ਅਤੇ ਮੁਕੰਦਪੁਰ ਸੀ। ਇਹ ਜਦੋਂ ਟਰੱਕ ਡਰਾਈਵਰ ਵੀ ਕੋਈ ਰੋਕਦੇ ਸਨ, ਇੱਥੇ ਗੱਡੀਆਂ ਰੁਕਦੀਆਂ ਸਨ ਤੇ ਉਹਨਾਂ ਨੂੰ ਵੀ ਡਰਾ ਧਮਕਾ ਕੇ ਤੇ ਉਹਨਾਂ ਕੋਲੋਂ ਵੀ, ਰਾਹਗੀਰਾਂ ਕੋਲੋਂ ਪੈਸੇ ਖੋਹਦੇ ਸਨ। ਇਹਦੇ ਵਿੱਚ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਚੌਦਾਂ ਵਾਰਦਾਤਾਂ ਕੀਤੀਆਂ ਨੇ, ਜਿਨ੍ਹਾਂ ਇਹਨਾਂ ਦੇ ਕੋਲੋਂ ਅਸੀਂ ਤੇਰਾਂ ਮੋਬਾਈਲ, ਮੋਟਰਸਾਈਕਲ ਤੇ ਜਿਹੜਾ ਵਾਰਦਾਤ ਦੇ ਵਿੱਚ ਵਰਤੇ ਸਨ ਦਾਤਰ, ਉਹ ਬਰਾਮਦ ਕਰ ਲਿਆ।
ਇਹ ਸਰ ਦੋਨੇ ਹੀ ਅਹ, ਵਿਆਹੇ ਹੋਏ ਸੀ ਆਪਸ 'ਚ?
ਨਹੀਂ, ਇਹ ਜਿਹੜੇ ਦੋਨੋਂ ਨੇ ਆਪਸ ਵਿੱਚ ਵਿਆਹੇ ਨਹੀਂ ਹੈਗੇ। ਇੱਕ ਤੇ ਲੜਕੀ ਜਿਹੜੀ ਆ ਉਹ ਰਾਹੋਂ ਨੂੰ ਬਿਲੋਂਗ ਕਰਦੀ ਹੈਗੀ ਆ ਤੇ ਲੜਕਾ ਇੱਥੇ ਨੂਰੇਵਾਲ ਪਿੰਡ ਥਾਣਾ ਫਿਲੌਰ ਦੇ ਵਿੱਚ ਹੈਗਾ। ਇਹਨਾਂ ਦੀ ਆਪਸ ਵਿੱਚ ਇੰਟੀਮੇਸੀ ਸੀ ਤੇ ਇਕੱਠੇ ਕੰਮ ਕਰਦੇ ਸੀ।
ਸ਼ਨਾਖਤ ਕੀ ਹੈ ਜੀ ਇਹਨਾਂ ਦੇ ਤੇ ਨਾਮ ਪਤਾ ਕੀ ਹੈ ਜਿਹੜੇ ਫੜੇ ਹੋਏ?
ਤੇ ਫੜਨ ਵਾਲਾ ਜਿਹੜੀ ਹੈ ਲ- ਲੜਕੀ ਹੈਗੀ ਆ ਲਵਲੀਨ ਕੌਰ, ਇਹ ਰਾਹੋਂ ਦੀ ਰਹਿਣ ਵਾਲੀ ਆ ਤੇ ਜਿਹੜਾ ਲੜਕਾ ਹੈਗਾ ਇਹ ਗਣੇਸ਼ ਸ਼ਰਮਾ, ਇਹ ਨੂਰੋਵਾਲ ਥਾਣਾ ਫਿਲੌਰ ਦਾ ਰਹਿਣ ਵਾਲਾ ਹੈ।
ਬੈਕਗ੍ਰਾਉਂਡ ਸਰ ਕੀ ਹੈ?
ਬੈਕਗ੍ਰਾਉਂਡ ਇਹਨਾਂ ਦੀ ਹੁਣ ਅਸੀਂ ਪੁਲਿਸ ਰਿਮਾਂਡ ਲੈ ਰਹੇ ਹੈਗੇ ਆ। ਉਹਦੇ ਵਿੱਚ ਇਹਨਾਂ ਨੇ ਚੌਦਾਂ ਵਾਰਦਾਤਾਂ ਤੇ ਮੰਨੀਆਂ ਨੇ ਜਿਹੜੀਆਂ ਵੱਖ-ਵੱਖ ਕੀਤੀਆਂ ਸਨ। ਇਹਦੇ ਨਾਲ ਸਭ ਤੋਂ ਜ਼ਿਆਦਾ ਜਿਹੜੇ ਰਾਤ ਵੇਲੇ ਰਾਹ- ਰਾਹਗੀਰ ਜਿਹੜੇ ਅਫੈਕਟਡ ਹੁੰਦੇ ਸੀ, ਉਹਨਾਂ ਨੂੰ ਇਹ ਇਹ ਤੋਂ ਰਾਹਤ ਮਿਲੂਗੀ। ਇਸ ਤੋਂ ਪਹਿਲਾਂ ਵੀ ਆਲਰੇਡੀ ਅਸੀਂ ਸੱਤ ਗੈਂਗ ਜਿਹੜੇ ਆ ਉਹਨਾਂ ਦੇ ਵਿੱਚ ਫੜ ਚੁੱਕੇ ਹਾਂ, ਜਿਹਨਾਂ ਚੋਂ ਪੰਜ ਹਾਈਵੇ ਸੀ। ਇਹ ਵੀ ਮੋਸਟਲੀ ਹਾਈਵੇ ਨਾਲ ਹੀ ਸੰਬੰਧਿਤ ਗੈਂਗ ਹੈਗਾ ਤੇ ਇਹ ਇਹਨੂੰ ਗ੍ਰਿਫਤਾਰ ਕਰ
ਸਰ, ਇਹਨਾਂ ਤੋਂ ਪਹਿਲੇ ਵੀ ਕੋਈ ਮਾਮਲਾ ਵਗੈਰਾ ਹੈਗਾ ਸਰ?
ਇਹਦਾ ਅਸੀਂ ਰਿਕਾਰਡ ਜਿਹੜਾ ਵਾ ਉਹ ਕੰਸਰਨ ਥਾਣਿਆਂ ਤੋਂ ਦੌਰਾਨੇ ਰਿਮਾਂਡ ਲਵਾਂਗੇ ਤੇ ਫਿਰ ਇਹਦੇ ਬਾਰੇ ਤੁਹਾਨੂੰ ਦੱਸਾਂਗੇ।
ਕੰਮ ਕਾਰ ਸਰ ਕੀ ਕਰਦੇ ਸੀ ਦੋਨੋਂ ਜਣੇ?
ਕੰਮ ਕਾਰ ਇਹ ਥੋੜਾ ਬਹੁਤ ਕੰਮ ਕਰਦੇ ਸੀ ਤੇ ਰੂਟੀਨ ਦੇ ਵਿੱਚ ਵਿਉਂਤਬੰਦੀ ਦੇ ਢੰਗ ਨਾਲ ਇਹ ਆਪਣੀਆਂ ਲੁੱਟਾਂ ਖੋਹਾਂ ਕਰਦੇ ਸੀ।
ਮੈਰਿਡ ਹੈ, ਅਨਮੈਰਿਡ ਹੈ ਜੀ ਦੋਨੋਂ?
ਇਹ ਦੋਨੋਂ ਜਿਹੜੇ ਨੇ ਅਨਮੈਰਿਡ, ਇਹਨਾਂ ਦਾ ਵਿਆਹ ਨਹੀਂ ਕਰਵਾਇਆ ਆਪਸ ਵਿੱਚ।
ਜੀ ਵੈਸੇ ਅਹ, ਲੜਕਾ ਦੱਸ ਰਿਹਾ ਮੈਰਿਡ ਸੀਗਾ ਸ਼ਾਇਦ।
ਉਹਨਾਂ ਦਾ ਆਪਸ ਵਿੱਚ ਚੱਲ ਰਿਹਾ ਡਿਸਪਿਊਟ ਵਗੈਰਾ, ਉਹ ਕਲੀਅਰ ਕਰਦੇ ਆ ਸਰ।
ਤੇ ਜਿਹੜਾ ਬਾਈਕ ਹੈ ਸਰ, ਉਹ ਵੀ ਅਹ, ਇਹਨਾਂ ਦਾ ਆਪਣਾ ਜਾਂ ਉਹ ਵੀ ਲੁੱਟ ਖੋਹ ਕੀਤਾ ਹੋਇਆ ਜੀ?
ਨਹੀਂ, ਇਹ ਬਾਈਕ ਜਿਹੜਾ ਵਾ ਇਹਨਾਂ ਨੇ ਕਿਸੇ ਕੰਸਰਨਡ ਬੰਦਾ ਰਠੈਂਡੇ ਦਾ ਸੀ, ਉਹਦੇ ਕੋਲ ਮੰਗ ਕੇ ਲਿਆਂਦਾ, ਉਹਦਾ ਵਾਪਸ ਨਹੀਂ ਸੀ ਕਰਦੇ।